ਅਮਨ, ਅੱਜ ਵੇ ਸੂਰਜ ਕਿਵੇਂ ਐ ਪੂਰਾ ਖਪਣ ਡਿਆ ਈ।
ਸਹੀ ਗੱਲ, ਸਿੱਧਾ ਅੱਖਾਂ 'ਚ ਵੱਜਣ ਡਿਆ ਅੱਜ ਤਾਂ।
ਹਾਂ, ਅੱਗੇ ਤਾਂ ਜਿਵੇਂ ਆ ਕਿੱਧਰ ਆ ਗਈ ਦੇਵੀ? ਬੜੀ ਦੇਵੀ ਨੂੰ ਪੂਛ ਲਈਏ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿਵੇਂ ਅੱਜ ਕਿਵੇਂ ਦੇਵੀ ਬਣ ਕੇ ਆਈ ਆ?
ਵਧੀਆ, ਤੁਸੀਂ ਸੁਣਾਓ? ਅੱਜ ਵੈਸੇ ਹੀ ਮੰਮੀ ਕਹਿੰਦੀ ਇਹ ਕਦੋਂ ਪਾਉਣੀ।
ਰੈੱਡ ਰੈੱਡ। ਸਾਰਾ ਸਿਆਲ ਲੰਘਾ ਕੇ ਤੂੰ ਵੀ ਅਮਨ
ਸਹੀ ਗੱਲ ਆ।
ਸਹੀ ਗੱਲ ਹੈ।
ਵਾਲੀ ਕਰਦੀ, ਅਮਨ ਵੀ ਐਵੇਂ ਹੀ ਉਦਣ ਗਰਮ ਕੁੜਤਾ ਪਾ ਕੇ ਆਈ।
ਸਹੀ ਗੱਲ ਆ, ਸਾਰਾ ਸਿਆਲ ਲੰਘਾ ਕੇ ਸਾਨੂੰ ਚੇਤਾ ਆ ਜਾਂਦਾ ਕਿ ਆ ਵੀ ਪਾ ਲਈਏ।
ਸਹੀ ਗੱਲ ਆ।
ਸੋਹਣਾ ਹੈ ਕਲਰ ਹੈ ਨਾ।
ਹੂੰ, ਬਹੁਤ ਸੋਹਣਾ ਲੱਗਣ ਡਿਆ।
ਲਾਲ ਲਾਲ, ਅੱਜ ਸਾਰੇ ਮੇਰੇ ਵੱਲ ਮੂੰਹ ਮੂੰਹ ਵੱਲ ਵੇਂਦੇ ਸੀ ਬੱਸ 'ਚ।
ਆਂਦੇ ਨੇ ਆ ਕੁੜੀ ਤੇ ਕੁਵਾਰੀ ਸੀ, ਅੱਜ ਵਿਆਹੀ ਕਿਵੇਂ ਗਈ?
ਸਹੀ ਗੱਲ ਹੈ।
ਇੱਕ ਦਿਨ ਚ ਵਿਆਹੀ ਗਈ ਤੇ।
ਸਹੀ ਗੱਲ। ਨਹੀਂ, ਵਿਆਹੀ ਤਾਂ ਨਹੀਂ ਹਜੇ ਜਾਂਦੀ।
ਕੱਲ ਤੁਹਾਡੀ ਮਹਿੰਦੀ ਦੀ ਇੰਨੀ ਸਿਫਤ ਹੋਈ, ਸਾਰਿਆਂ ਨੇ ਬੜੀ ਸਲਾਈ।
ਅੱਛਾ।
ਹੂੰ।
ਲਖਵਿੰਦਰ ਨੇ ਵੀ ਬੜੀ ਸਲਾਈ ਤੇ ਦੂਜਾ ਮੰਮੀ ਵੀ ਕਹਿੰਦੀ, ਮੰਮੀ ਕਹਿੰਦੀ ਇੰਨੀ ਸੋਹਣੀ, ਤੇ ਮੰਮੀਆਂ ਦੀ ਇੰਨੀ ਲੇਟ ਆਈਆਂ ਤੇ ਫਿਰ ਵੀ ਇੰਨੀ ਜਲਦੀ ਲਾਤੀ ਉਹਨਾਂ ਨੇ।
ਹਾਂਜੀ।
ਤੇ ਬੜਾ ਹੀ ਮਨ ਨੂੰ ਮੈਨੂੰ ਖੁਸ਼ੀ ਹੋਈ।
ਸਹੀ ਗੱਲ।
ਮੈਂ ਕਿਹਾ ਵੇਖੀ ਜਾਈ ਮੰਮੀ ਇਹਨਾਂ ਨੂੰ ਇੱਕ ਦਿਨ।
ਹਜੇ ਸਗੋਂ ਮੈਨੂੰ ਫਿਰ ਵੀ ਫੀਲ ਹੁੰਦਾ ਸੀ, ਮੈਂ ਕਿਹਾ ਹਾਏ, ਆਂਟੀ ਜੀ ਨੇ ਕਹਿਣਾ ਇੰਨਾ ਇਹਨਾਂ ਨੇ ਟਾਈਮ ਲਾਤਾ ਏ।
ਸਹੀ ਗੱਲ ਆ।
ਮੈਨੂੰ ਹਜੇ ਫੀਲ ਹੁੰਦਾ ਸੀ ਕਿ ਅਸੀਂ ਬੜਾ ਟਾਈਮ ਲਾਤਾ ਏ।
ਸਹੀ ਗੱਲ ਹੈ। ਲੱਗਦਾ ਹੀ ਏਦਾਂ।
ਨਹੀਂ, ਮੈਨੂੰ ਇਹ ਫੀਲ ਹੁੰਦਾ ਪਿਆ ਸੀ ਵੀ ਵਿਚਾਰੀਆਂ ਨਿਆਣੀਆਂ ਕੱਲੀਆਂ, ਮੈਂ ਕਿਹਾ ਵੀ ਚਾਹ ਨੀ ਨਾ ਭੇਜੀ ਤੁਹਾਨੂੰ, ਬੜੀ ਲੇਟ ਭੇਜੀ ਐਂਡ ਜੇ ਤੇ।
ਹਾਂਜੀ।
ਤੇ ਮੈਂ ਹਾਂ ਮੈਂ ਉਧਰ ਰੁੱਝੀ ਸੀ ਪ੍ਰਾਹੁਣਿਆਂ 'ਚ।
ਅਸੀਂ ਪਰ ਵਧੀਆ ਇੱਥੋਂ ਐਨਰਜੀ ਲੈ ਕੇ ਗਈਆਂ ਸੀ।
ਸਾਡਾ ਮਨ ਲੱਗਾ ਰਿਹਾ ਮਹਿੰਦੀ ਚ, ਪਤਾ ਹੀ ਨਹੀਂ ਲੱਗਿਆ ਹਨਾ।
ਹਾਂ ਤੁਸੀਂ ਹਾਂ ਤੁਸੀਂ ਤੇ ਚੱਲ ਪੀ ਲਈ ਘੁੱਟ ਘੁੱਟ, ਪਰ ਮੈਂ ਛੇਤੀ ਛੇਤੀ ਤੁਹਾਨੂੰ ਪਿਆਤੀ ਹੈ ਨਾ ਵੀ।
ਸਾਨੂੰ ਤੁਸੀਂ ਪਹਿਲਾਂ ਹੀ ਪਕੌੜੇ ਖਵਾਤੇ ਸੀ। ਹਾਂਜੀ।
ਹਾਂਜੀ, ਪੀਲੀ ਸੀ।
ਤੇ ਉਹ ਮੈਨੂੰ ਉਹਨਾਂ ਦਾ ਸੀ, ਮੈਂ ਕਿਹਾ ਵੀ ਵਿਆਹ ਵਾਲੀ ਕੁੜੀ ਕਹੂਗੀ ਵੀ ਅੱਜ ਚਾਹ ਹੀ ਨਹੀਂ ਪਿਆਈ ਇਹਨਾਂ ਨੇ, ਕੀ ਗੱਲ ਆ। ਤੇ ਮੈਂ ਤਾਂ ਨਹੀਂ ਭੇਜੀ ਵੀ ਇੱਕ ਵਾਰੀ ਵਿੱਚੋਂ ਬਣੀ ਵੀ ਸੀ, ਤੇ ਮੈਂ ਕਿਹਾ ਉਹ ਥੋੜੀ ਸੀ, ਤੇ ਮੈਂ ਕਿਹਾ ਥੋੜੀ ਦਾ ਵੀ ਚੱਜ ਨਾਲ ਅਗਲਾ ਜਦੋਂ ਪੀਵੇ ਫਿਰ ਕੋਈ ਨਸ਼ਾ ਤਾਂ ਆਵੇ।
ਹਾਂਜੀ। ਸਹੀ ਗੱਲ ਆ।
ਬਾਅਦ ਚ ਫਿਰ ਮੈਂ ਦੁਬਾਰਾ ਜਦੋਂ ਬਣੀ ਉਦੋਂ ਤੁਹਾਨੂੰ ਭੇਜੀ ਚਾਹ।
ਸਹੀ ਗੱਲ ਆ।
ਸਹੀ ਗੱਲ।
ਬਾਕੀ ਵੀ ਵਧੀਆ ਰਿਹਾ ਹਨਾ।
ਹਾਂਜੀ, ਬਹੁਤ ਵਧੀਆ।
ਹਾਂਜੀ, ਬਹੁਤ ਵਧੀਆ।
ਹੂੰ, ਮੈਨੂੰ ਇਹ ਸੀਗਾ ਵੀ ਦੋਨੋਂ ਪਾਸੇ ਕੰਮ ਆ ਤੇ ਕਿਵੇਂ ਸੰਭਾਲਾਂਗੇ, ਪਰ ਸਭ ਤੋਂ ਵਧੀਆ ਰਿਹਾ ਜਿਹੜਾ ਆਪਾਂ ਸੁਬਾਹ ਤੜਕੇ ਵੀ ਜਿਹੜੀ ਤਿਆਰੀ ਕਰ ਲਈ।
ਵਿਚਾਰੀ ਨੂੰ ਰਾਤੀ। ਹਾਂਜੀ।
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 ਹਾਂ, ਤੇ ਆਪਾਂ ਸਬਜ਼ੀਆਂ ਸੁਬਜ਼ੀਆਂ ਦੋ ਕੁ ਸਬਜ਼ੀਆਂ ਨੂੰ ਤੜਕੇ ਲਾ ਲਏ ਸੀ। ਬਾਅਦ ਚ ਮੈਂ ਕੀ ਕੀਤਾ, ਇੱਕ ਸਬਜ਼ੀ ਤੇ ਬਾਅਦ ਚ ਇੱਕ ਸਬਜ਼ੀ ਤੇ ਇੱਕ ਚੌਲਾਂ ਨੂੰ ਤੜਕਾ ਲਾਇਆ ਤੇ ਦਹੀਂ ਬਣਾਇਆ ਤੇ ਵਧੀਆ ਰਿਹਾ।
ਸਹੀ ਗੱਲ ਹੈ। ਬੜੇ ਸਵਾਦ ਬਣੇ ਸੀ।
ਸਹੀ ਗੱਲ ਆ, ਬਹੁਤ ਟੇਸਟੀ ਸੀ ਸਬਜ਼ੀਆਂ ਵੀ ਬਹੁਤ
ਹੂੰ, ਵਧੀਆ ਲੱਗੇ।
ਬਹੁਤ ਵਧੀਆ,
ਲਖਵਿੰਦਰ
ਸਵਾਦ ਸੀ।
ਸਬਜ਼ੀਆਂ ਵੀ ਬਹੁਤ ਸਵਾਦ ਸੀ।
ਵੀ ਕਹਿੰਦੀ ਸੀਗੀ, ਹਮ, ਭਰਜਾਈ ਮੇਰੀ ਵੀ ਭਾਂਡੇ ਰੱਖਣ ਆਈ ਰੋਟੀ ਖਾ ਕੇ ਤੇ ਕਹਿੰਦੀ ਅਹ ਦੀਦੀ ਤੁਹਾਡੀਆਂ ਸਬਜ਼ੀਆਂ ਬਹੁਤ ਟੇਸਟੀ ਸੀ।
ਸਹੀ ਗੱਲ ਆ, ਬਹੁਤ।
ਸਹੀ ਗੱਲ ਆ, ਸੱਚੀ ਬੜੀਆ ਸਵਾਦ ਸੀ।
ਸਬਜ਼ੀਆਂ ਮਤਲਬ ਭਾਬੀ ਮੇਰੀ ਕੁਲਵਿੰਦਰ ਹੈ ਨਾ ਜਿਹੜੀ ਰਣਜੀਤ ਦੀ ਵਾਈਫ, ਉਹ ਵੀ ਕਹਿੰਦੀ ਹੁੰਦੀ, ਕਹਿੰਦੀ ਦੀਦੀ ਪਤਾ ਨੀ ਕੀ ਗੱਲ ਆ, ਹਾਲਾਂਕਿ ਉਹ ਵੀ ਬਹੁਤ ਵਧੀਆ ਚੀਜ਼ਾਂ ਬਣਾਉਂਦੀ ਆ।
ਹਾਂਜੀ। ਹਾਂਜੀ।
ਤੇ ਜਦੋਂ ਇੱਥੇ ਆਵੇ ਕਰੂਗੀ ਮੰਮੀ ਦੀ, ਮੰਮੀ ਨਾਲੋਂ ਕਹਿੰਦੀ ਮੈਨੂੰ ਦੀਦੀ ਤੇਰੀਆਂ, ਮੰਮੀ ਵੀ ਕਹਿੰਦੀ ਵਧੀਆ ਬਣਾਉਂਦੀ, ਪਰ ਮੈਨੂੰ ਦੀਦੀ ਤੇਰੀਆਂ ਸਬਜ਼ੀਆਂ ਬਹੁਤ ਸਵਾਦ ਲੱਗਦੀਆਂ।
<laughs> ਉਹ
ਉਹ ਵੀ ਬੜੀ
ਸਹੀ ਗੱਲ।
ਕਈ ਵਾਰੀ ਜਿਵੇਂ ਹੁੰਦਾ ਨਾ ਹੱਥਾਂ 'ਚ ਟੇਸਟ ਹੁੰਦਾ ਹੈ ਕਿਸੇ ਦੇ ਹਨਾ, ਕਿਸੇ
ਹਾਂ,
ਹਾਂ,
ਚੀਜ਼ ਦਾ।
ਜਾਦੂ ਹੁੰਦਾ ਜਾਦੂ।
ਬਾਕੀ ਐਕਸਪੀਰੀਅੰਸ ਜਿਹਾ ਹੋ ਜਾਂਦਾ ਨਾ ਹੁਣ ਤਾਂ ਉਵੇਂ ਹੀ ਜਲਦੀ ਜਲਦੀ ਚ ਆਪਾਂ ਸਾਰਾ ਕੁਝ ਸੁੱਟੀ ਜਾਂਦੇ ਹਨਾ।
ਸਹੀ ਗੱਲ ਆ। ਸਹੀ
ਹਾਂਜੀ, ਨਹੀਂ ਬਹੁਤ
ਤੇ
ਗੱਲ ਆ।
ਟੇਸਟੀ।
ਉਹਨਾਂ ਨੇ ਬੜਾ ਮੈਨੂੰ ਸਭ ਤੋਂ ਵਧੀਆ ਇਹ ਚੀਜ਼ ਲੱਗੀ, ਉਹਨਾਂ ਨੇ ਸਾਰਾ ਕੁਝ ਖੁਸ਼ ਹੋ ਕੇ ਖਾਧਾ। ਪਹਿਲੋਂ ਵੀ ਚਾਹ ਪੀਤੀ ਆਰਾਮ ਨਾਲ, ਉਹ ਖੇਡੇ, ਆਪਦਾ ਪਚਾ ਪਚੂ ਕੇ ਰੋਟੀ ਵੀ ਉਹਨਾਂ ਨੇ ਮਤਲਬ ਰੀਝ ਨਾਲ, ਕੋਈ ਫਾਰਮੈਲਿਟੀ ਨਹੀਂ ਕੀਤੀ ਤੇ ਮੈਨੂੰ ਵਧੀਆ ਲੱਗਾ।
ਹਾਂਜੀ, ਸਹੀ ਗੱਲ।
ਵੀ ਜਦੋਂ ਆਪਾਂ ਕਈ ਵਾਰੀ ਹੁੰਦਾ ਨਾ ਵੀ ਅਗਲਾ ਚੀਜ਼ ਚੱਕਦਾ ਹੀ ਨਹੀਂ, ਉਵੇਂ ਪਈਆਂ ਰਹਿ ਜਾਂਦੀਆਂ, ਉਹ ਚੀਜ਼ ਦਾ ਮਜ਼ਾ ਨਹੀਂ ਆਉਂਦਾ ਹਨਾ।
ਪਈਆਂ ਰਹਿੰਦੀਆਂ, ਸਹੀ ਗੱਲ।
ਕਿੰਨੇ ਆਪਾਂ ਦਿਲ ਨਾਲ ਬਣਾਉਣੇ, ਪਿਆਰ ਨਾਲ ਬਣਾਉਣੇ ਹਨਾ।
ਉਹਨਾਂ ਨੇ ਹਰ ਇੱਕ ਚੀਜ਼ ਚੈੱਕ ਕੀਤੀ, ਪਰ ਥੋੜੀ ਥੋੜੀ ਹਨਾ, ਸਾਰੀ ਮਤਲਬ ਕਿ ਸਾਰੀਆਂ ਚੀਜ਼ਾਂ ਦਾ ਮਾਣ ਰੱਖਿਆ ਉਹਨਾਂ ਨੇ।
ਹਾਂ, ਮਾਣ ਰੱਖਿਆ। ਬਾਕੀ ਆਏ ਵੀ ਕਿੰਨੇ ਚਿਰ ਬਾਅਦ ਆਏ ਸੀਗੇ ਹਨਾ, ਤੇ ਹੁਣ ਦੇ ਆਏ ਕੀ ਪਤਾ, ਹੁਣ ਕਹਿੰਦੇ ਤਾਂ ਹੈਗੇ ਕਿਸੇ ਦਿਨ ਰਾਤ ਰਹਿ ਕੇ ਜਾਵਾਂਗੇ, ਬਾਕੀ ਉਹਨਾਂ ਦੀ ਟਾਈਮਿੰਗ ਤੇ ਡਿਪੈਂਡ ਕਰਦਾ ਹੈ ਨਾ, ਜੇ ਸ਼ਡਿਊਲ ਦੇ ਹਿਸਾਬ ਨਾਲ।
ਸਹੀ ਗੱਲ ਆ ਉਹ ਚੀਜ਼। ਸਹੀ ਗੱਲ।
ਤੇ ਬਾਕੀ ਬੜਾ ਮਨ ਜਿਵੇਂ ਕੱਲ ਦਾ, ਪਹਿਲਾਂ ਦੋ ਕੁ ਦਿਨ ਹੋ ਗਏ ਸੈਡ ਸੀਗਾ ਮਨ, ਤੇ ਹੁਣ ਹੁਣ ਹਫ਼ਤਾ ਇੱਕ ਸੌਖਾ ਲੰਘ ਜੂਗਾ।
ਵਧੀਆ, ਖੁਸ਼ ਹੋ ਗਿਆ।
ਸਹੀ ਗੱਲ।
ਵਧੀਆ ਚਲੋ, ਆਪਦੇ ਭੈਣ ਭਰਾ ਦਾ ਤਾਂ ਇਹੀ ਹੁੰਦਾ ਨਾ, ਧੀਆਂ ਨੂੰ ਤਾਂ ਇਹੀ ਹੁੰਦਾ ਬਸ ਵੀ ਮਿਲਦੇ ਰਹਿਣ ਭਰਾ ਹਨਾ, ਆਉਂਦੇ ਜਾਂਦੇ ਰਹਿਣ।
ਸਹੀ ਗੱਲ ਆ। ਸਹੀ ਗੱਲ, ਆਉਂਦੇ ਰਹਿਣ ਜਾਂਦੇ ਰਹਿਣ।
ਸਹੀ ਗੱਲ ਆ।
YouTube family, ਅਸੀਂ ਆਸਟ੍ਰੇਲੀਆ ਚ ਆ ਚੁੱਕੇ ਆ।
ਇਹ ਕੈਮਰੇ 'ਚ ਉਨਾ ਨਾਈਸ ਨਹੀਂ ਲੱਗਦਾ ਪਿਆ ਹਨਾ, ਜਿੰਨਾ ਰਿਐਲਿਟੀ ਦੇ ਵਿੱਚ ਆ।
ਹਮ ਜਿੰਨਾ ਰਿਐਲਿਟੀ ਚ।
ਕਿੰਨਾ ਸੋਹਣਾ ਸ਼ਾਮ ਦਾ ਵਿਊ ਆ ਗਾਇਜ਼, ਤੇ ਦੇਖੋ ਕਿੰਨਾ ਸੋਹਣਾ ਹੈ। ਤੇ ਸਾਡਾ ਪੁਲ ਵੀ ਤੁਸੀਂ ਬਣਦਾ ਵੇਖ, ਜਿੱਦਣ ਬਣ ਗਿਆ ਉਦਣ ਅਸੀਂ ਤੁਹਾਨੂੰ ਘੁਮਾਵਾਂਗੇ ਪੁਲ ਦੇ ਉੱਤੇ।
ਸਹੀ ਗੱਲ ਆ। ਫਿਰ ਅਸੀਂ ਸੈਰ ਕਰਨ ਜਾਇਆ ਕਰਾਂਗੇ।
ਤੁਹਾਨੂੰ ਪਤਾ ਸਰਕਾਰੀ ਕੰਮਾਂ 'ਚ ਟਾਈਮ ਤਾਂ ਬਹੁਤ ਲੱਗ ਜਾਂਦਾ ਹੁੰਦਾ, ਪਰ ਬਣੂਗਾ ਜ਼ਰੂਰ। ਇਹ ਗੁਰਦੁਆਰਾ ਸਾਹਿਬ
ਡੇਜ਼ੀ ਬਾਹਰ ਸੈਰ ਕਰਦੀ ਫਿਰਦੀ।
ਤੇ ਹਾਂ, ਯੈਸ ਯੈਸ, ਡੇਜ਼ੀ ਦੇ ਦੋ ਬੱਚੇ ਚਲੇ ਗਏ ਆ।
ਵਿਚਾਰੀ ਲੱਭਦੀ ਫਿਰਦੀ ਮੈਨੂੰ ਲੱਗਦਾ।
ਮੈਨੂੰ ਲੱਗਦਾ ਹੈ ਹਨਾ, ਜਿੱਧਰ ਜਿੱਧਰ ਨੂੰ ਗਿਆ ਜਿਵੇਂ ਸਮੈਲ ਕਰਦੀ ਹੁੰਦੀ ਹੈ।
ਹੂੰ। ਸੁੰਘਦੀ ਫਿਰਦੀ।
ਹੂੰ ਸੂਰਜ ਵੀ ਲੱਭ ਗਿਆ, ਕਿੱਥੇ ਆ ਰਿਹਾ ਸੂਰਜ ਰੁੱਖਾਂ ਦੇ ਵਿੱਚ।
ਕਿੰਨਾ ਸੋਹਣਾ ਲੱਗਦਾ ਨਾ।
ਹੂੰ
ਇੱਧਰ ਵੇਖੋ, ਫੋਟੋਆਂ ਖਿੱਚਣ ਡਈ, ਸਟ੍ਰੀਕਾਂ ਪਾਉਂਦੀ ਏ ਵੰਨ ਸਵੰਨੀਆਂ।
ਪੰਛੀ। ਚੰਦ ਮਾਮਾ ਆ ਰਿਹਾ, ਚੰਦ ਮਾਮਾ
ਵਾਹ, ਅੱਧਾ ਅੱਧਾ ਏ।
ਕਿੰਨਾ ਪਿਆਰਾ ਲੱਗਦਾ ਹਨਾ।
ਹਾਂ, ਸਹੀ ਗੱਲ ਏ।
ਬੜਾ ਜੂਮ ਹੋ ਜਾਂਦਾ ਨਾ ਕੈਮਰਾ, ਇਸ ਤੋਂ ਵੀ ਜ਼ਿਆਦਾ ਹੋ ਜਾਣਾ ਮੈਨੂੰ ਲੱਗਦਾ ਜੇ ਲਾਸਟ।
ਹਾਂਜੀ।
ਸਹੀ ਬਾਤ ਹੈ।
ਵਾਓ, ਕਿੰਨਾ ਪੂਰਾ ਪ੍ਰੋਪਰ ਦਿਖਦਾ ਨਾ।
ਸਹੀ ਗੱਲ ਹੈ, ਲੱਗਦਾ ਸੀ ਚੰਦਰਮਾ ਸਾਡੇ ਕੋਲ ਹੀ ਆ ਗਿਆ।
ਸਹੀ ਗੱਲ। ਆਹ ਵੇਖੋ, ਤੁਹਾਡੀਆਂ ਰੀਸਾਂ ਕਰਦੀ ਜੇ। ਤਾਂ ਤੁਸੀਂ ਇੱਧਰ ਵੀਡੀਓ ਬਣਾਉਂਦੇ ਤੇ ਇੱਧਰ ਵੇਖੋ ਫੋਟੋਆਂ ਖਿੱਚਣ ਲੱਗ ਪਈ।
ਕੀ ਕਰਦੇ?
ਲੈ ਦੱਸ, ਰੀਸਲ ਤਾਂ ਬੜੀ ਏ।
ਰੀਸ ਦੀ ਘੜੀਸ।
ਸਹੀ ਗੱਲ ਆ।
ਚਲੋ ਕੋਈ ਨੀ, ਚੰਗੇ ਕੰਮ ਦੀ ਰੀਸ ਕਰ ਲੈਣੀ ਚਾਹੀਦੀ ਕਦੇ ਕਦੇ ਹਨਾ। ਕਿੰਨਾ ਸੋਹਣਾ ਇੱਧਰ ਵੀ ਮਾਹੌਲ ਹੈ ਨਾ।
ਹਾਂਜੀ ਹਾਂਜੀ, ਇਹ ਤਾਂ ਗੱਲ ਹੈ। ਆਹ ਜੇਸੀਬੀ ਲੱਗੀ ਹੈ ਨਾ ਕਿਸੇ ਦੇ।
ਕਿਸੇ ਦੇ ਨੀ, ਇਹ ਜਿਹੜਾ ਇੱਧਰ ਪੁਲ ਬਣ ਰਿਹਾ ਨਾ, ਇੱਥੋਂ ਮਿੱਟੀ ਖੇਤ ਚੋਂ ਲਿਆ ਲਿਆ ਕੇ ਇੱਧਰ ਯੂਜ਼ ਕਰਦੇ ਆ।
ਅੱਛਾ।
ਇਹ ਰਾਤ ਨੂੰ ਚੱਲਦੀ, ਦਿਨੇ ਖੜੀ ਰਹਿਣੀ ਆ, ਰਾਤ ਨੂੰ ਇੱਥੇ ਸ਼ੋਰ ਸ਼ਰਾਬਾ ਵੇਖਣ ਵਾਲਾ ਹੁੰਦਾ ਪੂਰਾ।
ਅੱਛਾ। ਅੱਛਾ। ਰਾਤ ਦਿਨੇ ਕਾਹਤੋਂ ਖਿਲਾਰ ਛੱਡਦੇ?
ਕਿਉਂਕਿ ਹੁਣ ਜਿਵੇਂ ਇੱਧਰੋਂ ਲਿਆ ਕੇ ਐਨੋ ਸੜਕ ਥਾਣੀ ਮਿੱਟੀ ਲੈ ਕੇ ਜਾਂਦੇ ਨਾ, ਤੇ ਦਿਨੇ ਵਹੀਕਲ ਲੰਘਦੇ ਆ, ਜਿਵੇਂ ਰਾਤ ਨੂੰ ਸੜਕ ਖਾਲੀ ਹੋ ਜਾਂਦੀ ਹੈ।
ਅੱਛਾ ਅੱਛਾ।
ਹਾਂਜੀ।
ਠੀਕ ਆ, ਮੈਂ ਕਿਹਾ ਕਿਤੇ ਚੋਰੀ ਕਰਕੇ ਲਿਆਉਂਦੇ।
ਉਹ ਗੱਡੀ ਕਿੰਨਾ, ਨਹੀਂ ਨਹੀਂ, ਉਹ ਗੱਡੀ ਕਿੰਨਾ ਦੀ ਖੜੀ। ਈ ਗਾਇਸ ਚੈੱਕ ਕਰੋ।
ਸਹੀ ਗੱਲ ਆ।
ਇੱਕ ਸਾਡੇ ਘਰ ਨੇੜੇ ਬਣ ਰਿਹਾ, ਦੇਖੋ ਕਿੰਨਾ ਸੋਹਣਾ ਘਰ। ਇਹ ਵੀ ਸਾਡੇ ਰਿਸ਼ਤੇਦਾਰਾਂ ਦਾ ਹੀ ਕਹਿ ਹਨਾ।
ਹਾਂਜੀ ਹਾਂਜੀ।
ਇਹ ਮੇਰੀ ਭਰਜਾਈ ਦੀ ਮਾਸੀ ਦਾ ਘਰ ਆ। ਉਹ ਵੇਖੀ ਵਿੱਚ ਬੰਦਾ ਕੰਮ ਕਰਦਾ ਵੀ ਨਹੀਂ।
ਉਹ ਵੀ ਦੇਖਦਾ ਪਿਆ, ਸਹੀ ਗੱਲ ਏ।
ਕੈਮਰਾ ਵੇਖ ਲੋ ਕੀ ਚੀਜ਼ ਆ ਨਾ, ਵੇਖ ਲੋ ਕਿੰਨੀ ਦੂਰ ਆ ਤੇ ਫਿਰ ਵੀ ਕਿੰਨਾ ਸੋਹਣਾ।
ਤੇ ਕਿੰਨੀ ਦੂਰ ਤੱਕ ਜ਼ੂਮ ਹੁੰਦਾ।
ਇੱਥੇ ਅਸੀਂ ਪਤਾ ਨਹੀਂ ਆਪਾਂ ਨੂੰ ਕਿੰਨਾ ਟਾਈਮ ਹੋ ਗਿਆ, ਮੈਨੂੰ ਲੱਗਦਾ ਦੋ ਘੰਟੇ ਤੋਂ ਹੋ ਗਏ ਹੋਣੇ ਬੈਠੀਆਂ ਨੂੰ ਹਨਾ।
ਹਾਂਜੀ।
ਹਾਂਜੀ, ਰਾਮ ਨਾਲ।
ਅਸੀਂ ਚਾਹ ਪਾਣੀ ਪੀਤਾ ਤੇ ਇੱਥੇ ਫਿਰ ਸਾਡਾ ਦੁੱਖ ਸੁੱਖ ਇੰਨਾ ਡੂੰਘਾ, ਕੀ ਕਰੀਏ ਗਾਇਸ। ਤੇ ਫਿਰ ਇੱਧਰ ਆ ਗਿਆ ਮੱਲੂ ਵਾਲਾ।
ਹਾਂ ਵਾਲਾ।
ਹਮਦ ਵਾਲਾ।
ਹਾਂ, ਹਮਦ ਵਾਲਾ।
ਹਾਂਜੀ।
ਆ ਸਾਡੇ ਪਿੰਡ ਦਾ ਗੁਰਦੁਆਰਾ ਵੇਖ ਲਓ।
ਮੈਂ ਬੁੱਢੀ ਹੋ ਜਾਣਾ ਪਰ ਮੈਨੂੰ ਮੱਲੂ ਵਾਲੇ ਤੇ ਹਮਦ ਵਾਲੇ ਦਾ ਨਹੀਂ ਪਤਾ ਲੱਗਾ ਅਜੇ ਤੱਕ। ਆ ਰਿਹਾ ਹਮਦ ਵਾਲੇ ਦਾ ਗੁਰਦੁਆਰਾ ਸਾਹਿਬ ਹੈ ਨਾ।
ਇੱਥੇ ਓਲੇ ਜਿਹੇ ਸਫੈਦਿਆਂ ਦਾ ਸਾਡਾ ਘਰ ਆ, ਉਹ ਉੱਥੇ ਕੁਝ ਦਿਖਣਾ ਨਹੀਂ ਪਰ।
ਦਿਖਣਾ ਨਹੀਂ, ਅਮਨ ਆਪਦਾ ਘਰ ਲੁਕੋ ਕੇ ਰੱਖਦੀ ਵੀ ਸਾਡੇ ਘਰ ਨੂੰ ਨਜ਼ਰ ਨਾ ਲੱਗ ਜੇ। ਘਰ
ਸਹੀ ਗੱਲ।
ਸਹੀ ਗੱਲ।
ਬਹੁਤ ਸੋਹਣਾ। ਉਦਣ ਵੈਸੇ ਲੈਣਾ ਚਾਹੀਦਾ ਸੀ ਹਨਾ। ਤੁਹਾਡਾ ਘਰ ਬਹੁਤ ਸੋਹਣਾ ਬਣਿਆ, ਬਹੁਤ ਵਧੀਆ।
ਹਾਂਜੀ, ਹੁਣ ਹੁਣ ਜਦੋਂ ਕਹਿੰਦਾ ਫੇਰ ਬਣਾਵਾਂਗੇ।
ਹਾਂ, ਭੋਗ ਖਾਏ ਪਰ ਆਪਾਂ YouTube family ਨੂੰ ਨੀ ਨਾ ਭੋਗ ਵਿਖਾਇਆ।
ਸਹੀ ਗੱਲ ਆ।
ਉਹ ਮੋਟਰ ਤੇ ਤੂੰ ਢਾਈ ਉੱਧਰ ਵੇਖ ਕੋਠੀ, ਇੱਟਾਂ ਤੂੰ ਚੁੱਕ ਕੇ ਲੈ ਗਈ ਕੋਮਲ।
ਨਹੀਂ ਨਹੀਂ।
ਤੂੰ ਆਪਦਾ ਥੜਾ ਪੱਕਾ ਕਰਨਾ ਹੈ ਮੈਨੂੰ ਲੱਗਦਾ।
ਨਹੀਂ ਨਹੀਂ, ਅਸੀਂ ਨਾ ਉਹ ਬਾਥਰੂਮ ਬਣਾਉਂਦੇ ਪਏ ਸੀ ਤੇ ਮੈਂ ਕਿਹਾ ਇੱਥੇ ਥੁੜਦੀਆਂ ਇੱਥੋਂ ਹੀ ਲੈ ਆਨੀ ਪੱਟ ਕੇ।
ਹਾਂ, ਜਿੰਨੀਆਂ ਕੁ ਲੋੜ ਸੀ ਉਨੀਆਂ ਕੁ ਲੈ ਗਈ।
ਉੱਥੇ ਤਾਂ ਓਨੀਆਂ ਕੁ ਲੈ ਗਈ, ਬਾਕੀ ਮੈਂ ਕਿਹਾ ਚੱਲ ਫਿਰ ਲੋੜ ਪੈਣੀ ਫਿਰ ਲੈ ਜਾਊਂਗੀ, ਹੁਣ ਅਸੀਂ ਬਰਾਂਡਾ ਕਵਰ ਕਰਨਾ ਨਾ।
ਹਾਂ, ਸਹੀ ਗੱਲ ਆ ਤੇ
ਬਾਹਰੋਂ ਪੈਸਿਆਂ ਦੇ ਮਿਲਣੇ, ਇੱਥੇ ਤਾਂ ਫ੍ਰੀ ਮਿਲ ਜਾਣੀਆਂ।
ਸਹੀ ਗੱਲ ਆ।
ਸਹੀ ਗੱਲ ਆ, ਬੜੀ ਚਲਾਕ ਹੀ ਆਂਦੀ
ਸਰਫਾ ਕਰਦੀ ਹੈ।
ਮੈਂ ਪਤਾ ਕਿਵੇਂ,
ਹੋਣੀ ਆ ਨਾ ਤਾਂ ਪੈਲਸ ਵਾਲਿਆਂ ਦਾ ਹੀ ਲੱਗਣਾ ਹਨਾ।
ਨਹੀਂ ਮੈਂ ਕਿਹਾ ਰਾ- ਮੈਂ ਕਿਹਾ ਸ਼ਾਮ ਨੂੰ ਜਦੋਂ ਵੇਲਾ ਹੁੰਦਾ ਨਾ ਉਦੋਂ ਕੋਈ ਨਹੀਂ ਹੁੰਦਾ ਬਾਹਰ, ਸੈਰ ਕਰਨ ਦੇ ਬਹਾਨੇ ਬੰਦਾ ਜਾਵੇ, ਦੋ ਕੁ ਕੱਛੇ ਵਲੇਟ ਕੇ ਲੈ ਆਉਂਦਾ, ਇੱਟਾਂ ਐਵੇਂ ਹੌਲੀ ਹੌਲੀ ਕਰਕੇ ਹੀ ਜੋੜ ਲਈਆਂ।
ਸਹੀ ਗੱਲ।
ਸਹੀ ਗੱਲ ਆ, ਕਿੰਨੀ ਸੋਹਣੀ ਲੱਗਦੀ ਗ੍ਰੀਨਰੀ ਹੈ ਨਾ।
ਸਹੀ ਗੱਲ ਏ।
ਸਹੀ ਗੱਲ ਹੈ।
ਇਹ ਦੇਖੋ
ਅਮਨ, ਤੇਰੇ ਵਿਆਹ ਨੂੰ ਅਸੀਂ ਇੱਥੇ ਸ਼ੂਟ ਕਰਨਾ ਤੇਰਾ ਪੈਲੀਆਂ 'ਚ।
ਉਧਰ ਵੇਖੋ ਦੋ ਮੋਟਰਸਾਈਕਲ ਵਾਲੇ ਵੇਖੀ ਬਰਾਬਰ ਤੇ ਗੱਲਾਂ।
ਠੀਕ ਹੈ ਜੀ। ਉਹ ਮੇਰੇ ਵਾਂਗੂ ਕੋਮਲ, ਮੇਰੇ ਤੇ ਕੋਮਲ ਵਾਂਗੂ।
ਆਹੋ, ਗੱਲਾਂ ਦੇ ਭੁੱਸ ਦੇ ਵਿੱਚ ਤੇ ਭਾਵੇਂ ਅੱਗੋਂ ਠਾ ਹੋ ਜੇ।
ਸਹੀ ਗੱਲ, ਇਹਨਾਂ ਨੂੰ ਗੱਲਾਂ ਦਾ ਕਿੱਡਾ ਭਰੋਸਾ ਨਾ ਮੇਰੇ। ਸਹੀ ਗੱਲ। ਉਹ ਐਕਟਿਵ ਵਾਲਾ ਕੌਣ ਆਉਂਦਿਆ?
ਆਹ ਐਕਟਿਵਾ ਵਾਲਾ ਹੈ ਕਿੰਨਾ ਜ਼ਿਆਦਾ ਹੀ ਇੱਧਰ ਕਿਤੇ ਖੁਸ਼ ਤਾਂ ਨਹੀਂਗਾ।
ਨਹੀਂ ਨਹੀਂ,
ਇਹ ਤਾਂ ਫੋਨ ਤੇ ਗੱਲ ਕਰਦਾ ਆ ਰਿਹਾ ਕੋਈ। ਆ ਆ ਆ ਕਰੀਏ ਜ਼ੂਮ ਜ਼ੂਮ, ਕੌਣ ਹੈ ਭਾਈ? ਆ ਆ ਆ ਆ ਆ
ਇਹ ਤਾਂ ਬੁੜੀ ਹੈ ਕਿ ਬੰਦਾ ਹੈ?
ਪਤਾ ਹੀ ਨਹੀਂ ਲੱਗਿਆ,
ਸਮਝ ਨਹੀਂ ਲੱਗੀ।
ਸਮਝ ਨਹੀਂ ਲੱਗੀ ਬੁੜੀ ਹੈ ਕਿ ਬੰਦਾ ਹੈ।
ਸਮਝ ਨਹੀਂ ਲੱਗੀ ਹੈ ਨਾ।
ਹਾਂ।
ਕਾਰ ਕਾਰ ਟਾਰਜ਼ਨ ਟਾਰਜ਼ਨ ਟਾਰਜ਼ਨ।
ਕਿੰਨਾ ਵਧੀਆ ਲੱਗਦਾ ਨਾ ਐਵੇਂ ਦੀਆਂ ਚੀਜ਼ਾਂ ਵੇਖਣ ਚ ਹਨਾ। ਰੋਡ ਤੇ ਘਰ ਹੋਣ ਦਾ ਬੜਾ ਫਾਇਦਾ ਹੈ ਹਨਾ, ਬੰਦਾ ਹੋਰ ਨਹੀਂ ਤੇ ਕੁਛ ਗੱਡੀਆਂ ਹੀ ਵੇਖੀ ਜਾਂਦਾ।
ਮੈਂ ਲਖਵਿੰਦਰ ਨੂੰ ਕੱਲ ਇੱਥੇ ਲੈ ਆਈ ਤੇ ਥੱਲੇ ਆਵਾਜ਼ਾਂ ਮਾਰਨ ਲੱਗ ਪਏ, ਕਹਿੰਦੇ ਹਾਏ ਦੀਦੀ ਇੱਥੋਂ ਤੇ ਜਾਣ ਨੂੰ ਜੀ ਨਹੀਂ ਕਰਦਾ।
ਸਹੀ ਗੱਲ।
ਇੱਧਰ ਵੇਖਿਆ ਸਰੋਂ ਦੇ ਫੁੱਲ ਕਿੰਨੇ ਸੋਹਣੇ ਲੱਗਦੇ।
ਖਾਸ ਕਰ ਇਸ ਟਾਈਮ ਹਨਾ,
ਇਧਰ ਵੇਖੋ ਗਾਇਜ਼, ਇੱਥੇ ਸੜਕ ਆ, ਫਿਰ ਅੱਗੋਂ ਰੇਲਵੇ ਲਾਈਨ ਆ ਤੇ ਉਸ ਤੋਂ ਅੱਗੇ ਕਿੰਨੀ ਦੂਰ ਪੈਲੀ ਤੇ ਤੁਹਾਨੂੰ ਵਿਖਾਉਣੇ ਸਰੋਂ ਦੇ ਫੁੱਲ ਆ ਰਹੇ
ਹਾਂਜੀ, ਅਮਨ ਦਾ ਸ਼ੂਟ ਅਸੀਂ ਉੱਥੇ ਕਰਕੇ ਲਿਆਉਣਾ ਬ੍ਰਾਈਡਲ।
ਹਨਾ। ਉੱਥੇ ਕਰਨਾ ਚਾਹੀਦਾ, ਜਾਣਾ ਚਾਹੀਦਾ।
ਸਹੀ ਗੱਲ।
ਆਪਾਂ ਤਾਂ ਸੋਚਿਆ ਸੀ ਇੱਧਰ ਵੀ ਜਾਣਾ ਕਿਸੇ ਦਿਨ ਆ ਨਹਿਰ ਤੇ।
ਸਹੀ ਗੱਲ,
ਗਾਇਜ਼, ਆ ਨਹਿਰ ਆ ਇੱਧਰ।
ਸਹੀ ਗੱਲ ਏ।
ਸੋਚਦੇ ਤਾਂ ਬੜਾ ਕੁਛ, ਪਰ ਆਪਾਂ ਕਰਦੇ ਕੁਛ ਨਹੀਂ ਹਨਾ, ਨਿਕੰਮੇ ਸਿਰੇ ਦੇ।
ਚੱਲਾਂਗੇ ਮੈਮ ਇੱਧਰ ਦੀ ਐ ਨਾਲ ਨਾਲ।
ਡੇਜ਼ੀ ਵੇਖੋ ਕਿੱਧਰ ਪਹੁੰਚ ਗਈ।
ਉਹ ਵੇਖੋ, ਉਧਰ ਵੀ ਨਹਿਰ ਥਾਣੀ ਵੀ ਜਾਂਦੇ ਨਾ, ਉਧਰ
ਉਹ ਵੀ
ਯੈਸ,
ਡੇਜ਼ੀ ਰੋਡ ਤੇ ਤੁਰੀ ਫਿਰਦੀ, ਇਹਨੂੰ ਕੋਈ ਡਰ
ਵੀ ਰਸਤਾ ਹੈਗਾ ਇੱਕ।
ਹਾਂ,
ਡੁੱਕਰ ਹੀ ਨਹੀਂ ਲੱਗਦਾ। ਉਹ ਵੇਖੋ ਰੋਡ ਤੋਂ ਪਰਲੇ ਪਾਰ ਚਲ ਗਈ।
ਪਰ ਮੈਂ ਕਦੇ ਆਹ ਵਾਲੇ ਰਸਤੇ ਦਾ ਮੈਨੂੰ ਪਤਾ ਨਹੀਂ ਕਿੱਥੇ ਜਾ ਕੇ ਨਿਕਲਦਾ।
ਉਹ ਉਥੋਂ ਇੱਕ ਨਿਕਲਦਾ ਰਸਤਾ। ਉਹ ਇਹ ਇੱਕ ਮਿੰਟ, ਆ ਰਿਹਾ, ਆ ਰਿਹਾ ਜੀ।
ਹਾਂਜੀ ਹਾਂਜੀ।
ਇੱਥੋਂ ਜਾ ਕੇ ਨਹਿਰ ਤੋਂ ਇਧਰੋਂ ਸੜਕ ਵਾਲੀ ਸਾਈਡ ਤੋਂ ਇੱਥੋਂ ਆ ਜਾਂਦਾ।
ਹੂੰ।
ਚਲੋ ਵੀ ਗਾਇਜ਼, ਹੁਣ ਥੱਲੇ ਜਾ ਕੇ ਤੇ ਰੋਟੀ ਪਾਣੀ ਦਾ, ਅੰਨ ਪਾਣੀ ਦਾ ਔਖਾ ਸਫ਼ਰ ਕਰੀਏ ਸ਼ੁਰੂ। ਇੱਕ ਟਾਈਮ ਰੋਟੀ ਚਾਹੀਦੀ ਖਾਣੀ ਹੈ ਨਾ।
ਡੇਜ਼ੀ, ਸਹੀ ਗੱਲ ਏ।
ਚਲੋ ਗਾਇਜ਼, ਛੇਤੀ ਛੇਤੀ ਤੁਸੀਂ ਵੀ ਸਾਡੇ ਨਾਲ ਚੱਲੋ ਤੇ ਆਪਾਂ ਲਾਈਏ ਤੜਕੇ ਸਬਜ਼ੀਆਂ ਨੂੰ। ਕੀ ਕਰਨ ਲੱਗਾ ਏ? ਇਹ ਨੈਟ ਕਾਦੇ ਵਾਸਤੇ ਆ? ਕਿਹੜੀ ਗੇਮ ਵਾਸਤੇ ਆ ਨੈਟ ਲਾਉਣੀ? ਆਹ ਨੈਟ ਕਿਹੜੀ ਗੇਮ ਵਾਸਤੇ ਆ?
ਨਾ ਨਹੀਂ ਪਤਾ।
ਚਿੜੀ ਛਿੱਕਾ?
ਚਿੜੀ ਸਿੱਕੇ ਵਾਸਤੇ ਨੈਟ, ਇਹ ਚਿੜੀ ਸਿੱਕੇ ਵਾਸਤੇ ਵੀ ਯੂਜ਼ ਹੁੰਦਾ ਤੇ ਕ੍ਰਿਕਟ ਵਾਸਤੇ ਵੀ ਯੂਜ਼ ਹੁੰਦਾ।
ਕ੍ਰਿਕਟ ਕਿਵੇਂ? ਕ੍ਰਿਕਟ ਦੇ ਵਿੱਚ ਵੀ ਇਹ ਜਾਲ ਲੱਗਦਾ? ਉਹ ਕਿੱਥੇ?
ਐ ਮਨ ਕੀ ਕ੍ਰਿਕਟ ਉੱਤੇ ਛੱਤ ਉੱਤੇ ਦੋ ਸਾਈਡਾਂ, ਸਾਹਮਣੇ ਬੋਲਿੰਗ ਕੀ ਹੈ ਕਿ ਸ਼ਾਟ ਪ੍ਰੈਕਟਿਸ ਵਾਸਤੇ ਐ ਉਹ ਆਪਾਂ ਸ਼ਾਟ ਮਾਰੀ ਤੇ ਦੂਰ ਜਾ ਕੇ ਲੈ ਆਉਣੇ ਪੈਂਦੇ ਆ। ਇਹ ਸ਼ਾਟ ਮਾਰੋ, ਇੱਥੇ ਰਹਿ ਜਾਂਦੀ ਬਾਲ, ਉਹ ਜਾ ਕੇ ਫਿਰ ਬਾਲ ਕਰੋ।
ਅੱਛਾ,
ਇਹ ਮਤਲਬ ਕਿ ਛੱਤ ਛੱਤ ਤੇ ਵੀ ਲੱਗ ਜਾਣਾ, ਸਾਈਡਾਂ ਤੇ ਵੀ ਲੱਗ ਜਾਣਾ, ਉਹ ਸਾਹਮਣੇ ਬੋਲਰ ਬਾਲ ਕਰਦਾ ਹੋਊਗਾ।
ਜਿਵੇਂ ਉਹਨੂੰ ਕਹਿ ਦਿੰਦੇ ਆ, ਇਹਨੂੰ ਕੀ ਕਹਿੰਦੇ ਆ, ਇਨਡੋਰ ਗੇਮ, ਇਨਡੋਰ।
ਇੰਡੋਰ ਐਵੇਂ ਬਣ ਗਈ, ਕਰੂਗੀ ਆਊਟਸਾਈਡ ਹੀ।
ਹੋਰ ਡੇਜ਼ੀ ਸੈਡ ਆ, ਵੇਖੀ ਡੇਜ਼ੀ, ਵੇਖੀ ਸੈਡ ਆ। ਉਧਰੋਂ ਲੱਭ ਕੇ ਆਈ ਉਹ ਸੜਕ ਤੋਂ ਵੀ ਆਪਦੇ ਬੱਚੇ।
ਹਾਂ, ਇੱਕ ਇੱਕ ਗਾ-
ਡੇਜ਼ੀ, ਡੇਜ਼ੀ, ਤੈਨੂੰ ਤੰਗ ਹੀ ਕਰਦੇ ਸੀ, ਕੋਈ ਚੱਕਰ ਨਹੀਂ। ਆਵੇ ਹੈਗਾ ਆਵੇ ਇੱਕ ਡੱਬ- ਇੱਕ ਆਵੇ ਪਿੱਲੋ।
ਇੱਕ ਹਜੇ ਇੱਕ ਹੀ ਗਾਇਬ ਹੋਇਆ ਏ, ਹਜੇ ਇੱਕ ਹੀ ਗਾਇਬ ਹੋਇਆ।
ਦੂਜਾ ਨਹੀਂ ਦੇ ਕੇ ਨਹੀਂ ਆਏ?
ਇੱਕ ਉਹ ਦੂਜਾ ਫਿਰ ਕਿਤੇ ਗਏ ਹੋਏ ਸੀਗੇ।
ਅੱਛਾ, ਉਹ ਓਕੇ। ਨਹੀਂ, ਕਿੱਡੇ ਪੁੱਠੇ ਕੰਮ ਇਹਦੇ।
ਨਕਲੀ ਦੀ ਪਾ ਲੈਣੀ।
ਗਾਇਜ਼ ਗਾਇਜ਼ ਇੱਧਰ ਵੇਖੋ, ਰਿੰਗ ਮੰਗਦੀ, ਇਨਡਾਇਰੈਕਟਲੀ ਇਨਡਾਇਰੈਕਟਲੀ ਕਹਿ ਰਹੀ ਮੈਨੂੰ ਰਿੰਗ ਪਵਾ ਦਿਓ, ਉਹ ਵੀ ਰਿੰਗ ਫਿੰਗਰ ਤੇ ਪਾ।
ਦੇਣੀ ਤੈਨੂੰ, ਖੜ ਜਾ। ਸ਼ਰਮ ਤਾਂ ਨਹੀਂ ਆਉਂਦੀ ਤੈਨੂੰ?
ਵੇਖੋ ਇੱਧਰ ਵੇਖੋ, ਰਿੰਗ ਫਿੰਗਰ
ਹਾਂਜੀ, ਮੈਂ ਕਿਹਾ ਫਿਰ ਮੈਂ ਉਂਝ ਤਾਂ ਰਿੰਗਾਂ ਪਾਉਂਦੀ ਨਹੀਂ, ਇੰਜ ਰਿੰਗ ਪਾ
ਸ਼ਰਮ ਨਹੀਂ ਨਾ ਹੁੰਦੀ ਇਹਨੂੰ?
ਇਹ ਲਾ।
ਲੈਣੀ।
ਅਮਨ ਫਿਰ ਕਹਿਣਾ ਇਹ
ਖੜ ਜਾ, ਇਹਦੀ ਲੱਤ ਨਹੀਂ, ਇਹਦੀ ਲੱਤ ਆਪਾਂ ਤੋੜ ਕੇ ਬਾਉਨੇ, ਇਹਨੂੰ ਘਰੇ ਬਾਉਨੇ।
ਆਂਟੀ ਤਾਂ ਨਹੀਂ ਕਹਿੰਦੀ ਇਹਨੂੰ ਹਨਾ? ਹਾਂ, ਜਿਆਦਾ ਵਿਗੜ ਗਈ।
ਤੂੰ ਗਾਣੀਆਂ ਨਹੀਂ ਪਾਈ।
ਹਾਂ ਤੂੰ ਬੋਲ, ਤੂੰ ਨਾ ਰਹਿ ਜੀ।
Somebody there.
ਬਾਕੀ ਜਦੋਂ ਆਪਾਂ ਨੂੰ ਸ਼ਾਮ ਦਾ ਟਾਈਮ ਸੀ ਉਦੋਂ ਤੇ ਰੋਟੀ ਪਾਣੀ ਦਾ ਵੀ ਸੀ ਤੇ ਨਾਲ ਹੀ ਕਲਾਇੰਟ ਦਾ ਕਲਾਇੰਟ ਵੀ ਆ ਗਏ। ਜਦੋਂ ਖੁਸ਼ ਨੇ ਸਾਨੂੰ ਆਵਾਜ਼ ਮਾਰੀ ਸੀ, ਸਮਬਡੀ ਹੇਅਰ ਕਹਿ ਰਿਹਾ ਸੀ ਕਿ ਉਦੋਂ ਕਲਾਇੰਟ ਆਏ ਸੀ। ਕੋਮਲ ਨੇ, ਅਮਨ ਦੇ ਤਾਂ ਜਾਣ ਦਾ ਟਾਈਮ ਵੀ ਹੋ ਚੁੱਕਾ ਸੀਗਾ, ਫਿਰ ਕੋਮਲ ਰੁਕ ਗਈ। ਕੋਮਲ ਨੇ ਕਲਾਇੰਟ ਦੇਖੇ ਤੇ ਮੈਂ ਰੋਟੀ ਪਾਣੀ ਦੇਖ ਲਿਆ। ਔਰ ਇਸੇ ਤਰ੍ਹਾਂ ਹੀ ਸਾਡਾ ਅੱਜ ਦਾ ਰੁਟੀਨ ਇਹ ਸੀਗੀ। ਕੱਲ ਜਿਹੜਾ ਵਲੌਗ the and ਮੈਂ ਨਹੀਂ ਕਰ ਸਕੀ, ਅੱਜ ਸਵੇਰ ਦਾ ਟਾਈਮ ਆ ਤੇ ਹੁਣ ਥੱਲੇ ਬ੍ਰਾਈਡਲ ਦਾ ਮੇਕਅਪ ਸਟਾਰਟ ਹੋ ਗਿਆ ਹੈ। ਕੋਮਲ ਤੇ ਅਮਨ ਨੀਚੇ ਆ ਤੇ ਮੈਂ ਉੱਪਰ ਚਾਹ ਚੁ ਫੜਾ ਰਹੀ ਸੀ ਬੱਚਿਆਂ ਨੂੰ, ਉਠਾਉਂਦੇ ਆ ਹੁਣ। ਤੇ ਅੱਜ ਸਵੇਰ ਦਾ ਟਾਈਮ ਆ ਤੇ ਹੁਣ ਮੈਂ ਕੱਲ੍ਹ ਵਾਲੇ ਵਲੌਗ the and ਕਰਕੇ ਫਿਰ ਅਗਲੇ ਵਲੌਗ ਦੀ ਤਿਆਰੀ ਕਰੂੰਗੀ। ਤੇ ਇੱਥੇ ਹੀ ਆਪਾਂ ਕਰਦੇ ਆ ਵਲੌਗ the and. Vlog ਵਧੀਆ ਲੱਗੇ ਤਾਂ ਲਾਈਕ ਕਰਨਾ, ਉਸ ਤੋਂ ਵਧੀਆ ਲੱਗੇ ਤਾਂ ਕਮੈਂਟ ਕਰਨਾ ਤੇ ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਿਓ। ਤੇ ਅਜੇ ਤੱਕ ਜਿਹੜੇ ਕਿ ਭੈਣ ਭਰਾ ਕਈ ਵਾਰੀ ਹੁੰਦਾ ਹੈ ਕਿ ਵਲੌਗ ਦੇਖ ਰਿਹਾ ਪਰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਲੀਜ਼ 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 ਇੱਕ ਬਟਨ ਦਬਾ ਦਿਓ, ਤੁਹਾਡਾ ਕੁਝ ਨਹੀਂ ਜਾਣਾ। ਤੇ ਜੇਕਰ ਤੁਸੀਂ ਮੈਨੂੰ ਸਬਸਕ੍ਰਾਈਬ ਕਰਦੇ ਹੋ, ਸ਼ੇਅਰ ਕਰਦੇ ਹੋ, ਤੇ ਇਹਦੇ ਨਾਲ ਸਾਨੂੰ ਹੌਸਲਾ ਅਫਜ਼ਾਈ ਹੁੰਦੀ ਆ। ਬਾਕੀ ਪਿਆਰੇ ਪਿਆਰੇ ਕਮੈਂਟ ਜ਼ਰੂਰ ਕਰਿਆ ਕਰੋ, ਤੁਹਾਡੇ ਪਿਆਰੇ ਪਿਆਰੇ ਕਮੈਂਟਾਂ ਦੀ ਮੈਨੂੰ ਉਡੀਕ ਰਹਿੰਦੀ ਆ। ਮੈਂ ਡੇਲੀ ਰੀਡ ਵੀ ਕਰਦੀ ਆ, ਬਹੁਤ ਪਿਆਰੇ ਕਮੈਂਟ ਹੁੰਦੇ ਆ ਤੁਹਾਡੇ। ਤੇ ਸੋ ਇਸੇ ਨਾਲ ਹੀ ਆਪਾਂ ਇੱਥੇ ਵਲੌਗ ਦਾ ਕਰਦੇ ਐਂਡ, ਮਿਲਦੇ ਆ ਨੈਕਸਟ ਵਲੌਗ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।